ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Ghar di canteen ਵਿੱਚ। ਅੱਜ ਆਪਾਂ Ghar di canteen ਵਿੱਚ ਬਹੁਤ ਹੀ ਟੇਸਟੀ ਸਰਦੀਆਂ ਦੀ ਖਾਸ ਲਸਣ ਅਦਰਕ ਦੀ ਤਰੀ ਬਣਾ ਕੇ ਤਿਆਰ ਕਰਾਂਗੇ, ਜਿਹੜੀ ਕਿ ਬਹੁਤ ਹੀ ਜ਼ਿਆਦਾ ਵਧੀਆ ਹੁੰਦੀ ਹੈ, ਜੋ ਕਿ ਸਾਨੂੰ ਕਮਰ ਦਰਦ ਜਾਂ ਸਰੀਰ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਦਰਦ ਹੋਵੇ ਜਾਂ ਵਾਈ ਹੋਈ ਹੋਵੇ, ਉਹਦੇ ਵਿੱਚ ਬਹੁਤ ਹੀ ਜ਼ਿਆਦਾ ਲਾਭ ਕਰਦੀ ਹੈ ਤੇ ਬਹੁਤ ਹੀ ਜਲਦੀ ਬਣ ਕੇ ਤਿਆਰ ਹੁੰਦੀ ਹੈ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆ ਕੇ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਨਾਲ ਹੀ ਬੈਲ ਆਈਕਨ ਬਟਨ ਨੂੰ ਦਬਾਇਓ ਤਾਂ ਕਿ ਮੇਰੀ ਆਉਣ ਵਾਲੀਆਂ ਸਾਰੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਵੇ। ਚਲੋ ਜੀ, ਫਿਰ ਸ਼ੁਰੂ ਕਰਦੇ ਹਾਂ ਜੀ ਬਹੁਤ ਹੀ ਟੇਸਟੀ ਤੇ ਮਜ਼ੇਦਾਰ ਤਰੀ ਦੀ ਰੈਸਪੀ। ਲਸਣ ਅਦਰਕ ਦੀ ਤਰੀ ਬਣਾਉਣ ਵਾਸਤੇ ਜੋ ਵੀ ਚੀਜ਼ਾਂ ਚਾਹੀਦੀਆਂ ਨੇ, ਪਹਿਲਾਂ ਇੱਕ ਵਾਰੀ ਅਸੀਂ ਉਹਨਾਂ ਨੂੰ ਦੇਖਦੇ ਹਾਂ ਜੀ। ਤੇ ਇਹਦੇ ਵਾਸਤੇ ਅਸੀਂ ਲਿਆ ਜੀ ਇੱਕ ਛੋਟਾ ਪਿਆਜ਼, ਉਹਨੂੰ ਕੱਦੂਕਸ਼ ਕਰ ਲਿਆ ਜੀ, ਤੇ ਦੋ ਲਸਣ ਦੀਆਂ ਸਾਬਤ ਗੱਠੀਆਂ, ਇਹਨੂੰ ਵੀ ਅਸੀਂ ਕੱਦੂਕਸ਼ ਕਰ ਲਿਆ। ਤੇ ਇਹਦੇ ਵਿੱਚ ਆਪਾਂ ਅਦਰਕ ਨੂੰ ਕੱਦੂਕਸ਼ ਕੀਤਾ ਤੇ ਇਹ ਵਾਲੇ ਚਾਰ ਚਮਚ ਆਪਾਂ ਅਦਰਕ ਲਿਆ ਜੀ। ਤੁਸੀਂ ਆਪਣੇ ਹਿਸਾਬ ਨਾਲ ਲਸਣ ਅਦਰਕ ਦੀ ਮਾਤਰਾ ਨੂੰ ਵਧਾ ਘਟਾ ਸਕਦੇ ਹੋ। ਦੋ ਟਮਾਟਰ, ਇਹਨਾਂ ਨੂੰ ਵੀ ਕੱਦੂਕਸ਼ ਕੀਤਾ ਜੀ। ਧਨੀਏ ਨੂੰ ਇਸ ਤਰ੍ਹਾਂ ਬਰੀਕ ਕੱਟ ਲਿਆ ਹੈ। ਤੇ ਇਹ ਲਸਣ ਦੀਆਂ ਭੂਕਾਂ ਨੇ ਜੀ, ਇਹਨਾਂ ਨੂੰ ਵੀ ਅਸੀਂ ਬਰੀਕ ਕੱਟਿਆ। ਤੇ ਇੱਕ ਹਰੀ ਮਿਰਚ, ਇਹਨੂੰ ਇਸ ਤਰ੍ਹਾਂ ਦੋ ਹਿੱਸੇ ਵਿੱਚ ਕੱਟਿਆ ਹੈ ਜੀ। ਤੇ ਚਲੋ ਜੀ, ਫਿਰ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ ਰੈਸਪੀ। ਪੈਨ ਆਪਾਂ ਰੱਖ ਲਿਆ ਜੀ, ਇਹਦੇ ਵਿੱਚ ਅਸੀਂ ਇੱਕ ਚਮਚਾ ਪਾਵਾਂਗੇ ਜੀ ਦੇਸੀ ਘਿਓ ਦਾ। ਘਿਓ ਨੂੰ ਕਰਾਂਗੇ ਜੀ ਹਲਕਾ ਜਿਹਾ ਗਰਮ। ਘਿਓ ਹੋ ਗਿਆ ਜੀ ਆਪਣਾ ਗਰਮ, ਇਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਪਾ ਦਾਂਗੇ ਜੀ ਅਦਰਕ। ਇਹਨੂੰ ਅਸੀਂ ਲੋ ਫਲੇਮ ਤੇ ਘਿਓ ਦੇ ਵਿੱਚ ਭੁੰਨ ਲਵਾਂਗੇ ਤੇ ਫਿਰ ਆਪਾਂ ਸਬਜ਼ੀ ਬਣਾਉਣੀ ਕਰਾਂਗੇ ਜੀ ਸ਼ੁਰੂ। ਇਹ ਸਬਜ਼ੀ ਨੂੰ ਤੁਸੀਂ ਇਸ ਤਰੀਕੇ ਨਾਲ ਬਣਾਇਓ, ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਏਗੀ ਜੀ ਤੇ ਟੇਸਟੀ ਵੀ ਬਹੁਤ ਲੱਗੇਗੀ। ਮੀਡੀਅਮ ਫਲੇਮ ਤੇ ਇਹਨੂੰ ਅਸੀਂ ਪੰਜ ਛੇ ਮਿੰਟ ਚੰਗੀ ਤਰ੍ਹਾਂ ਭੁੰਨ ਲਵਾਂਗੇ। ਇਹ ਸਬਜ਼ੀ ਦਰਦਾਂ ਵਾਸਤੇ ਰਾਮਬਾਣ ਇਲਾਜ ਆ ਜੀ। ਜੇ ਸਰਦੀਆਂ ਵਿੱਚ ਤੁਹਾਡੇ ਦਰਦਾਂ ਹੋਣ, ਕਮਰ ਦਰਦ ਹੋਏ ਜਾਂ ਵਾਈਵਾਦੀ ਹੋਈ ਹੋਵੇ ਤੇ ਤੁਸੀਂ ਇਸ ਸਬਜ਼ੀ ਨੂੰ ਬਣਾ ਕੇ ਖਾ ਸਕਦੇ ਹੋ, ਤੁਹਾਨੂੰ ਬਹੁਤ ਹੀ ਜ਼ਿਆਦਾ ਮਿਲੇਗਾ ਜੀ ਲਾਭ। ਅਦਰਕ ਨੂੰ ਅਸੀਂ ਘਿਓ ਵਿੱਚ ਚੰਗੀ ਤਰ੍ਹਾਂ ਭੁੰਨ ਲਿਆ ਜੀ, ਦੇਖੋ ਇਹਨੇ ਘਿਓ ਛੱਡਤਾ ਜੀ। ਹੁਣ ਆਪਾਂ ਗੈਸ ਕਰਤਾ ਜੀ ਬੰਦ ਤੇ ਆਪਾਂ ਦੂਜੀ ਕੜਾਈ ਰੱਖ ਕੇ ਫਿਰ ਬਹੁਤ ਹੀ ਟੇਸਟੀ ਤੇ ਮਜ਼ੇਦਾਰ ਲਸਣ ਅਦਰਕ ਦੀ ਤਰੀ ਬਣਾਉਣੀ ਕਰਦੇ ਹਾਂ ਜੀ ਸ਼ੁਰੂ। ਹੁਣ ਅਸੀਂ ਕੜਾਈ ਵਿੱਚ ਇੱਕ ਚਮਚਾ ਹੋਰ ਦੇਸੀ ਘਿਓ ਦਾ ਪਾ ਦਾਂਗੇ ਜੀ। ਘਿਓ ਨੂੰ ਕਰ ਲਾਂਗੇ ਜੀ ਗਰਮ, ਫਿਰ ਬਾਕੀ ਸਮਾਨ ਇਹਦੇ ਵਿੱਚ ਬਾਅਦ ਚ ਐਡ ਕਰਦੇ ਹਾਂ ਜੀ। ਘਿਓ ਗਰਮ ਹੋ ਗਿਆ ਜੀ। ਸਭ ਤੋਂ ਪਹਿਲਾਂ ਅਸੀਂ ਇਹਦੇ ਵਿੱਚ ਅੱਧਾ ਚਮਚਾ ਪਾ ਦਾਂਗੇ ਜੀ ਜੀਰਾ। ਜੀਰੇ ਦੇ ਨਾਲ ਹੀ ਅਸੀਂ ਇਹ ਵਾਲਾ ਲਸਣ ਪਾ ਦਾਂਗੇ। ਇਹਨਾਂ ਨੂੰ ਅਸੀਂ ਭੁੰਨ ਲਾਂਗੇ ਤਾਂ ਕਿ ਲਸਣ ਦਾ ਕੱਚਾਪਨ ਨਿਕਲ ਜਾਵੇ, ਫਿਰ ਇਹਦੇ ਵਿੱਚ ਆਪਾਂ ਪਿਆਜ਼ ਪਾਵਾਂਗੇ। ਲਸਣ ਨੂੰ ਅਸੀਂ ਇੰਨਾ ਕੁ ਭੁੰਨਿਆ ਜੀ ਤੇ ਹੁਣ ਅਸੀਂ ਇਹਦੇ ਵਿੱਚ ਪਾ ਦਾਂਗੇ ਜੀ ਪਿਆਜ਼, ਕਿਉਂਕਿ ਪਿਆਜ਼ ਦੇ ਨਾਲ ਲਸਣ ਨੇ ਅਜੇ ਹੋਰ ਭੁੱਜਣਾ ਹੈ ਜੀ।
ਤੇ ਇਸ ਤਰ੍ਹਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਪਿਆਜ਼ ਨੂੰ ਭੁੰਨ ਕੇ ਫਿਰ ਇਹਦੇ ਵਿੱਚ ਟਮਾਟਰ ਪਾਵਾਂਗੇ। ਲਓ ਜੀ, ਪਿਆਜ਼ ਵੀ ਆਪਣਾ ਭੁੱਜ ਕੇ ਤਿਆਰ ਹੈ ਜੀ। ਤੇ ਹੁਣ ਅਸੀਂ ਇਹਦੇ ਵਿੱਚ ਟਮਾਟਰ ਪਾ ਦਾਂਗੇ। ਟਮਾਟਰ ਦੇ ਨਾਲ ਹੀ ਅਸੀਂ ਅੱਧਾ ਚਮਚਾ ਪਾਵਾਂਗੇ ਜੀ ਨਮਕ ਦਾ, ਤਾਂ ਕਿ ਟਮਾਟਰ ਬਹੁਤ ਹੀ ਜਲਦੀ ਸੌਫਟ ਹੋ ਜਾਣ। ਇਹਦੇ ਵਿੱਚ ਆਪਾਂ ਮਿਰਚ ਦਾ ਇਸਤੇਮਾਲ ਨਹੀਂ ਕੀਤਾ, ਸਿਰਫ ਮੈਂ ਇੱਕ ਮਿਰਚ ਲਈ ਹੈ, ਉਹਨੂੰ ਦੋ ਹਿੱਸਿਆਂ ਵਿੱਚ ਕੱਟਿਆ, ਬਸ ਉਹ ਪਾਵਾਂਗੇ, ਕਿਉਂਕਿ ਅਦਰਕ ਵੀ ਕਾਫੀ ਕੜਵਾ ਹੁੰਦਾ ਹੈ ਤੇ ਜਿਹਦੇ ਨਾਲ ਸਬਜ਼ੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਣੀ ਹੈ। ਇਸ ਕਰਕੇ ਆਪਾਂ ਮਿਰਚ ਨਹੀਂ ਪਾ ਰਹੇ। ਜੇ ਤੁਸੀਂ ਪਾਣੀ ਹੋਵੇ, ਜੇ ਜੇ ਤੁਹਾਨੂੰ ਜ਼ਿਆਦਾ ਤਿੱਖਾ ਖਾਣਾ ਪਸੰਦ ਹੈ ਜਾਂ ਤੇਜ਼ ਮਿਰਚ, ਤੁਸੀਂ ਇਹਦੇ ਵਿੱਚ ਮਿਰਚਾਂ ਪਾ ਸਕਦੇ ਹੋ। ਟਮਾਟਰ ਵੀ ਭੁੱਜ ਕੇ ਤਿਆਰ ਹੈ ਜੀ। ਦੇਖੋ ਇਹਨੇ ਘਿਓ ਛੱਡਤਾ ਜੀ। ਹੁਣ ਅਸੀਂ ਇਹਦੇ ਵਿੱਚ ਇਹ ਵਾਲਾ ਅਦਰਕ ਪਾ ਦਾਂਗੇ ਤੇ ਫਿਰ ਬਾਅਦ ਵਿੱਚ ਪਾਉਣੇ ਆ ਜੀ ਅਸੀਂ ਇਹਦੇ ਵਿੱਚ ਮਸਾਲੇ। ਇਹਨੂੰ ਕਰਾਂਗੇ ਜੀ ਚੰਗੀ ਤਰ੍ਹਾਂ ਮਿਕਸ ਤੇ ਲਗਾਤਾਰ ਹਿਲਾਉਂਦੇ ਹੋਏ ਇਸ ਮਸਾਲੇ ਨੂੰ ਅਸੀਂ ਭੁੰਨ ਲਵਾਂਗੇ। ਇੱਕ ਚੁਟਕੀ ਪਾਵਾਂਗੇ ਜੀ ਹਿੰਗ। ਹਿੰਗ ਇੱਥੇ ਬਿਲਕੁਲ ਆਪਸ਼ਨਲ ਆ ਜੀ, ਤੁਸੀਂ ਪਾਣੀ ਆ ਤੇ ਪਾ ਦਿਓ, ਨਹੀਂ ਪਾਣੀ ਤੇ ਰਹਿਣ ਦਿਓ, ਪਰ ਮੈਨੂੰ ਇਹਦਾ ਟੇਸਟ ਲਸਣ ਅਦਰਕ ਦੀ ਤਰੀ ਵਿੱਚ ਬਹੁਤ ਹੀ ਜ਼ਿਆਦਾ ਵਧੀਆ ਲੱਗਦਾ ਹੈ ਜੀ। ਇਸ ਕਰਕੇ ਮੈਂ ਜਦੋਂ ਵੀ ਇਸ ਸਬਜ਼ੀ ਨੂੰ ਬਣਾਉਂਦੀ ਹਾਂ, ਥੋੜ੍ਹੀ ਜਿਹੀ ਹਿੰਗ ਇਹਦੇ 'ਚ ਜ਼ਰੂਰ ਪਾਉਂਦੀ ਹਾਂ। ਅੱਧਾ ਚਮਚਾ ਹਲਦੀ, ਅੱਧਾ ਚਮਚਾ ਦੇਗੀ ਮਿਰਚ ਦਾ ਪਾਊਡਰ, ਅੱਧਾ ਚਮਚਾ ਧਨੀਆ ਪਾਊਡਰ ਪਾ ਦਾਂਗੇ। ਇਹਨਾਂ ਨੂੰ ਇੱਕ ਦੋ ਮਿੰਟ ਅਸੀਂ ਮਸਾਲੇ ਦੇ ਨਾਲ ਹੀ ਪਕਾ ਲਾਂਗੇ। ਤੇ ਇਸ ਦੇ ਨਾਲ ਹੀ ਅਸੀਂ ਸਿਰਫ ਇੱਕ ਮਿਰਚ, ਉਹਨੂੰ ਇਸ ਤਰ੍ਹਾਂ ਦੋ ਹਿੱਸਿਆਂ 'ਚ ਕੱਟ ਕੇ ਪਾ ਰਹੇ ਹਾਂ ਜੀ। ਜੇ ਤੁਸੀਂ ਨਹੀਂ ਪਾਣੀ ਤੇ ਨਾ ਪਾਓ ਜੀ, ਇਸ ਤੋਂ ਬਿਨਾਂ ਵੀ ਸਬਜ਼ੀ ਦਾ ਟੇਸਟ ਵਧੀਆ ਆਏਗਾ। ਤੇ ਦੋ ਲਸਣ ਦੀਆਂ ਭੂਕਾਂ ਨੇ, ਹਰਾ ਲਸਣ ਹੈ, ਉਹ ਪਾ ਦਾਂਗੇ। ਬਹੁਤ ਵਧੀਆ ਖੁਸ਼ਬੂ ਆਉਣ ਡਈ ਆ ਲਸਣ ਅਦਰਕ ਦੀ। ਬਸ ਇੱਕ ਮਿੰਟ ਵਾਸਤੇ ਅਸੀਂ ਇੱਥੇ ਲਸਣ ਨੂੰ ਹਲਕਾ ਜਿਹਾ ਮਸਾਲੇ ਦੇ ਨਾਲ ਪਕਾ ਲਵਾਂਗੇ। ਇੱਕ ਕੜਛੀ ਪਾਣੀ ਦੀ ਪਾ ਕੇ ਤੇ ਚੰਗੀ ਤਰ੍ਹਾਂ ਸਾਰੇ ਮਸਾਲੇ ਨੂੰ ਅਸੀਂ ਪਕਾ ਲਵਾਂਗੇ। ਹੁਣ ਅਸੀਂ ਇਹਦੇ ਵਿੱਚ ਪਾਣੀ ਪਾਵਾਂਗੇ। ਮੈਂ ਦੋ ਕੌਲੀਆਂ ਪਹਿਲਾਂ ਪਾਣੀ ਪਾਵਾਂਗੀ, ਫਿਰ ਇਹਨੂੰ ਮਿਕਸ ਕਰਕੇ ਦੇਖਦੇ ਹਾਂ ਜੀ। ਜੇ ਜ਼ਰੂਰਤ ਪਈ ਤੇ ਆਪਾਂ ਇਹਦੇ ਵਿੱਚ ਹੋਰ ਪਾਣੀ ਪਾ ਦਾਂਗੇ। ਦੋ ਕੌਲੀਆਂ ਆਪਾਂ ਪਾਤੀਆਂ ਨੇ ਪਾਣੀ ਦੀਆਂ। ਇਸ ਦੇ ਨਾਲ ਹੀ ਥੋੜਾ ਜਿਹਾ ਆਪਾਂ ਕੱਟਿਆ ਹੋਇਆ ਧਨੀਆ ਪਾਵਾਂਗੇ, ਇਹਨੂੰ ਮਿਲਾ ਦਾਂਗੇ।
ਤੇ ਟੋਟਲ ਆਪਾਂ ਇਹਦੇ ਵਿੱਚ ਚਾਰ ਕੌਲੀਆਂ ਪਾਣੀ ਦੀਆਂ ਪਾਈਆਂ ਨੇ। ਤੁਸੀਂ ਆਪਣੇ ਹਿਸਾਬ ਨਾਲ ਤਰੀ ਨੂੰ ਪਤਲਾ ਜਾਂ ਗਾੜਾ ਕਰ ਸਕਦੇ ਹੋ, ਜਿਸ ਤਰ੍ਹਾਂ ਦੀ ਵੀ ਤੁਸੀਂ ਖਾਣੀ ਪਸੰਦ ਕਰਦੇ ਹੋ, ਪਰ ਇਹ ਤਰੀ ਥੋੜੀ ਪਤਲੀ ਹੁੰਦੀ ਹੈ, ਇਸ ਕਰਕੇ ਆਪਾਂ ਚਾਰ ਕੌਲੀਆਂ ਪਾਣੀ ਦੀਆਂ ਪਾ ਕੇ ਸੱਤ ਅੱਠ ਮਿੰਟ ਇਹਨੂੰ ਚੰਗੀ ਤਰ੍ਹਾਂ ਪਕਾ ਲਵਾਂਗੇ ਤੇ ਵਿੱਚ ਵਿੱਚ ਅਸੀਂ ਇਹਨੂੰ ਚੈੱਕ ਵੀ ਕਰਦੇ ਰਵਾਂਗੇ। ਆਹ ਦੇਖੋ ਜੀ, ਤਰੀ ਵਿੱਚ ਆਪਾਂ ਇੱਕ ਉਬਾਲਾ ਤੇਜ਼ ਗੈਸ ਤੇ ਦਵਾ ਲਿਆ ਜੀ ਤੇ ਹੁਣ ਅਸੀਂ ਗੈਸ ਕਰਾਂਗੇ ਜੀ ਮੀਡੀਅਮ। ਇਹਨੂੰ ਮੱਠੇ ਸੇਕ ਤੇ ਲੋ ਫਲੇਮ ਤੇ ਅਸੀਂ ਪੰਜ ਸੱਤ ਮਿੰਟ ਪਕਾਵਾਂਗੇ। ਇਹਦੇ ਵਿੱਚ ਅਸੀਂ ਇੱਕ ਚਮਚਾ ਪਾ ਦਾਂਗੇ ਜੀ ਸੁੱਕੀ ਮੇਥੀ। ਇਸ ਦੇ ਨਾਲ ਹੀ ਪਾਵਾਂਗੇ ਜੀ ਚਮਚੇ ਦਾ ਚੌਥਾ ਹਿੱਸਾ ਗਰਮ ਮਸਾਲਾ। ਇਹਨੂੰ ਕਰ ਦਾਂਗੇ ਜੀ ਮਿਕਸ ਤੇ ਛੇ ਸੱਤ ਮਿੰਟਾਂ ਤੱਕ ਚੈੱਕ ਕਰਦੇ ਹਾਂ ਜੀ ਆਪਣੀ ਲਸਣ ਅਦਰਕ ਦੀ ਤਰੀ ਨੂੰ। ਸੱਤ ਅੱਠ ਮਿੰਟ ਹੋ ਗਏ ਨੇ ਜੀ ਤਰੀ ਨੂੰ ਬਣਦੇ ਆ। ਦੇਖੋ ਜੀ, ਘਿਓ ਬਿਲਕੁਲ ਉੱਪਰ ਆ ਗਿਆ ਹੈ ਤੇ ਤਰੀ ਆਪਣੀ ਬਣ ਕੇ ਬਿਲਕੁਲ ਤਿਆਰ ਹੈ ਤੇ ਖੁਸ਼ਬੂ ਬਹੁਤ ਵਧੀਆ ਆਉਣ ਡਈ ਹੈ ਜੀ। ਬਸ ਆਪਾਂ ਇਹਨੂੰ ਇੰਨਾ ਕੁ ਗਾੜਾ ਕਰਾਂਗੇ, ਬਾਕੀ ਤੁਸੀਂ ਆਪਣੇ ਹਿਸਾਬ ਨਾਲ ਦੇਖ ਲਿਓ, ਜਿੰਨੀ ਕੁ ਤੁਸੀਂ ਗਾੜੀ ਪਤਲੀ ਤਰੀ ਤਰੀ ਰੱਖਣੀ ਹੋਵੇ ਉਸ ਹਿਸਾਬ ਨਾਲ ਰੱਖ ਸਕਦੇ ਹੋ ਜੀ। ਹੁਣ ਇਹ 'ਚ ਪਾ ਦਾਂਗੇ ਜੀ ਆਪਾਂ ਕੱਟਿਆ ਹੋਇਆ ਹਰਾ ਧਨੀਆ ਤੇ ਗਰਮਾ ਗਰਮ ਇਹਨੂੰ ਕਰਦੇ ਹਾਂ ਜੀ ਆਪਾਂ ਸਰਵ। ਲਓ ਜੀ, ਅਸੀਂ ਗਰਮਾ ਗਰਮ ਤਰੀ ਨੂੰ ਕਰਦੇ ਹਾਂ ਜੀ ਸਰਵ। ਲਓ ਜੀ, ਗਰਮਾ ਗਰਮ ਲਸਣ ਤੇ ਅਦਰਕ ਦੀ ਤਰੀ ਬਣ ਕੇ ਬਿਲਕੁਲ ਤਿਆਰ ਹੈ। ਦੇਖੋ ਜੀ ਕਿੰਨੀ ਸੋਹਣੀ ਬਣ ਕੇ ਤਿਆਰ ਹੋਈ ਹੈ ਜੀ ਤੇ ਖਾਣ ਵਿੱਚ ਵੀ ਬਹੁਤ ਜ਼ਿਆਦਾ ਟੇਸਟੀ ਹੈ, ਕਿਉਂਕਿ ਠੰਡ ਦੇ ਮੌਸਮ ਵਿੱਚ ਅਕਸਰ ਸਰੀਰ ਵਿੱਚ ਕਈ ਵਾਰੀ ਕਾਫੀ ਦਰਦਾਂ ਹੁੰਦੀਆਂ ਨੇ ਤੇ ਨਾਲੇ ਸਰੀਰ ਨੂੰ ਵਾਈ ਹੋਈ ਹੁੰਦੀ ਹੈ। ਤੁਸੀਂ ਉਸ ਸਮੇਂ ਇਹਨੂੰ ਬਣਾ ਕੇ ਖਾਓ ਤੇ ਤੁਹਾਨੂੰ ਬਹੁਤ ਹੀ ਜ਼ਿਆਦਾ ਲਾਭ ਮਿਲੇਗਾ। ਸਰਦੀਆਂ ਦੇ ਸੀਜ਼ਨ ਵਿੱਚ ਹਫ਼ਤੇ 'ਚ ਇਹਨੂੰ ਦੋ ਵਾਰੀ ਬਣਾ ਕੇ ਖਾਣਾ ਚਾਹੀਦਾ ਆ ਤੇ ਜਿਹਦੇ ਨਾਲ ਕਿ ਸਾਡਾ ਸਰੀਰ ਬਹੁਤ ਹੀ ਤੰਦਰੁਸਤ ਰਹਿੰਦਾ ਹੈ ਤੇ ਸਰੀਰ ਨੂੰ ਬਹੁਤ ਸਾਰਾ ਲਾਭ ਮਿਲਦਾ ਹੈ। ਇਹ ਸੀ ਸਾਡੀ ਅੱਜ ਦੀ ਰੈਸਪੀ। ਮਿਲਦੇ ਹਾਂ ਜੀ ਤੁਹਾਨੂੰ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ ਰੈਸਪੀ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਖੁਸ਼ ਰਹੋ, ਤੰਦਰੁਸਤ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।